ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਸਾਰੇ ਸੋਸ਼ਲ ਮੀਡੀਆ ਤੇ ਉੱਪਲ ਫਾਰਮ ਵਾਲੀ ਕੁੜੀ ਹੈ ਜਿਹੜੀ, ਉਹਨੂੰ ਲੈ ਕੇ ਇੱਕ ਵੱਡੀ ਚਰਚਾ ਖੜੀ ਹੋ ਗਈ ਹੈ। ਹਾਲਾਂਕਿ ਸਭ ਦੇ ਵਿੱਚ ਦੇਖਿਆ ਜਾਵੇ ਇੱਕ ਐਂਗਲ ਤਾਂ ਇਹ ਕਿ ਜਿਹੜਾ ਕ੍ਰਾਈਮ ਕਰਿਆ ਉਹਦੇ ਤੇ ਹੁਣ ਪੁਲਿਸ ਕਾਰਵਾਈ ਸ਼ੁਰੂ ਹੋ ਗਈ ਹੈ। ਉਦੋਂ ਬਾਅਦ ਦੇ ਵਿੱਚ ਪੁਲਿਸ ਜਾਂਚ ਦੇ ਵਿੱਚ ਕਈ ਚੀਜ਼ਾਂ ਸਾਹਮਣੇ ਆਉਣਗੀਆਂ, ਕੌਣ ਸਹੀ ਤੇ ਕੌਣ ਗਲਤ ਹੈ। ਪਰ ਇਹ ਸਭ ਦੇ ਵਿੱਚ ਜੇ ਦੇਖਿਆ ਜਾਵੇ ਜਿਹੜਾ ਚਲਨ ਦੇਖਣ ਨੂੰ ਮਿਲ ਰਿਹਾ, ਇਹ ਉਹਦਾ ਉਹ ਬੇਹਤਾਸ਼ਾ ਅੰਤ ਹੈ, ਜਾਂ ਕਹੀਏ ਜਿਵੇਂ ਕਿਸੇ ਚੀਜ਼ ਦੀ ਅਤੀ ਹੋ ਜਾਂਦੀ ਹੈ ਕਿ ਲੋਕਾਂ ਨੇ ਆਪਦੀ ਜਿਹੜੀ ਜ਼ਿੰਦਗੀ ਆ ਉਹਨੂੰ ਕੈਮਰੇ ਦੇ ਸਾਹਮਣੇ ਇੰਨਾ ਕੁ ਕੈਦ ਕਰ ਲਿਆ ਕਿ ਉਹ ਇੱਕ ਸਮੇਂ ਦੇ ਦੌਰਾਨ ਆ ਕੇ ਪਰੇਸ਼ਾਨੀ ਖੜੀ ਹੋ ਜਾਂਦੀ ਹੈ। ਹੁਣ ਜੇ ਕੁੜੀਆਂ ਦੀ ਗੱਲ ਕਰੀਏ ਤਾਂ ਇਹ ਠੀਕ ਹੈ ਕਿ ਉੱਪਲ ਫਾਰਮ ਵਾਲੀ ਇਸ ਕੁੜੀ ਨੇ ਅ, ਇਸ ਚੀਜ਼ ਨੂੰ ਅਸੈਪਟ ਵੀ ਕਰਿਆ ਤੇ ਉਦੋਂ ਬਾਅਦ ਦੇ ਵਿੱਚ ਕਾਨੂੰਨੀ ਕਾਰਵਾਈ ਵਾਸਤੇ ਅੱਗੇ ਵਧੀ ਹੈ, ਇਹਦੀ ਸ਼ਾਬਾਸ਼ੇ ਹੈ। ਦੂਜੇ ਪਾਸੇ ਅ, ਹਰ ਜਗ੍ਹਾ ਦੇ ਉੱਤੇ ਜੇ ਕਹੀਏ ਕਿ ਭਾਵੇਂ ਵੀਡੀਓ ਕੁੜੀ ਦੇ ਵਾਇਰਲ ਹੋਏ ਨੇ, ਪਰ ਸਾਰੇ ਲੋਕ ਕੁੜੀ ਦੇ ਨਾਲ ਖੜੇ ਦਿਖ ਰਹੇ ਨੇ ਤੇ ਉਸ ਮੁੰਡੇ ਨੂੰ ਬਹੁਤ ਮਾੜੀਆਂ ਚੰਗੀਆਂ ਭੱਦੀਆਂ ਚੀਜ਼ਾਂ ਕਹਿ ਰਹੇ ਨੇ। ਹਾਲਾਂਕਿ ਉਹਨਾਂ ਦਾ ਪਰਿਵਾਰ ਆਪਦੇ ਤੌਰ ਤੇ ਸਫਾਈ ਦੇ ਰਿਹਾ, ਪਰ ਇਸ ਸਭ ਦੇ ਵਿੱਚ ਤੁਸੀਂ ਇੱਕ ਚੀਜ਼ ਦੇਖੋ ਕਿ ਨਾ ਹੀ ਵੀਡੀਓ ਭੇਜੇ ਹੁੰਦੇ, ਨਾ ਹੀ ਫੋਟੋਆਂ ਭੇਜੀਆਂ ਹੁੰਦੀਆਂ, ਨਾ ਹੀ ਇਹ ਕੁਝ ਬਣਿਆ ਹੁੰਦਾ। ਦੂਜੇ ਪਾਸੇ ਉਸ ਮੁੰਡੇ ਨੇ ਵੀ ਦੇਖੀਏ ਤਾਂ ਇੱਕ ਤਰ੍ਹਾਂ ਦੀ ਆਪਦੀ ਜ਼ਿੰਦਗੀ ਖਰਾਬ ਕਰ ਲਈ ਹੈ, ਕਿਉਂਕਿ ਅ, ਨਾ ਹੀ ਇਹ ਵੀਡੀਓ ਬਣਾਉਂਦਾ ਤੇ ਨਾ ਹੀ ਇਹ ਵੀਡੀਓ ਵਾਇਰਲ ਹੁੰਦੇ। ਹਾਲਾਂਕਿ ਇਸ ਤੋਂ ਪਹਿਲਾਂ ਕੁੱਲੜ ਪੀਜ਼ੇ ਵਾਲਿਆਂ ਦਾ ਪ੍ਰਕਰਨ ਸਾਡੇ ਸਾਹਮਣੇ ਹੈ ਵੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਵੀ ਜ਼ਿੰਦਗੀ ਬੁਰੀ ਤਰ੍ਹਾਂ ਦੇ ਨਾਲ ਡਿਸਟਰਬ ਹੋਈ ਹੈ। ਪਰ ਫਿਰ ਵੀ ਲੋਕ ਇਸ ਚੀਜ਼ ਨੂੰ ਸਮਝ ਨਹੀਂ ਰਹੇ ਕਿ ਜਦੋਂ ਤੁਸੀਂ ਇਹ ਵੀਡੀਓ, ਠੀਕ ਹੈ ਇੱਕ ਸਮਾਂ ਆਊਗਾ ਪੁਲਿਸ ਕਾਰਵਾਈ ਵੀ ਕਰੂ, ਇਹਦੇ ਚ ਕੌਣ ਦੋਸ਼ੀ ਹੋਇਆ ਉਹਨੂੰ ਸਜ਼ਾ ਵੀ ਮਿਲ ਜੂ, ਪਰ ਇਹ ਵੀਡੀਓ ਜਿੰਨੇ ਸੋਸ਼ਲ ਮੀਡੀਆ ਤੇ ਫੈਲ ਗਏ, ਕੀ ਲੱਗਦਾ ਤੁਹਾਨੂੰ ਇਹ ਕਿਤੇ ਖਤਮ ਹੋ ਜਾਣਗੇ? ਕਿੰਨਾ ਮਰਜ਼ੀ ਸਾਈਬਰ ਤੌਰ ਦੇ ਉੱਤੇ ਪੁਲਿਸ, ਹਾਲਾਂਕਿ ਬਹੁਤ ਅ, ਅ, ਜੇ ਕਹੀਏ ਵਧੀਆ ਇਕਵਿਪਮੈਂਟਸ ਪੁਲਿਸ ਦੇ ਕੋਲੇ ਸਾਡੇ ਲਵੇ ਹੈਗੇ ਨੇ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਲਈ ਤੇ ਸਾਈਬਰ ਤੌਰ ਤੇ ਅਜਿਹੀਆਂ ਚੀਜ਼ਾਂ ਨੂੰ ਬਲੌਕ ਕਰਨ ਦੇ ਲਈ, ਪਰ ਫਿਰ ਵੀ ਜਦੋਂ ਇੱਕ ਵਾਰੀ ਵੀਡੀਓ ਇਹਨਾਂ ਅ, ਨਿਕਲ ਜਾਂਦਾ ਹੈ ਤਾਂ ਕੀ ਉਹ ਚੀਜ਼ਾਂ ਕਦੇ ਮਿਟ ਪਾਉਣਗੀਆਂ? ਇਸੇ ਲਈ ਹੈ ਕਿ ਕੁੜੀਆਂ ਨੂੰ ਇੱਕ ਚੀਜ਼ ਸਮਝਣੀ ਹੋਊ, ਚਾਹੇ ਕੋਈ ਵੀ ਹੈ, ਚਾਹੇ ਤੁਹਾਡਾ ਬॉयਫ੍ਰੈਂਡ ਹੈ, ਚਾਹੇ ਤੁਹਾਡਾ ਮੰਗੇਤਰ ਹੈ, ਚਾਹੇ ਤੁਹਾਡਾ ਘਰ ਵਾਲਾ ਹੈ, ਇਹ ਚੀਜ਼ ਦੀ ਇਜਾਜ਼ਤ ਕਦੇ ਕਿਸੇ ਨੂੰ ਨਾ ਦਿਓ ਤੇ ਆਪ ਖੁਦ ਕਦੇ ਵੀ ਅਜਿਹੀਆਂ ਫੋਟੋਆਂ ਵੀਡੀਓਆਂ ਕਦੇ ਸ਼ੇਅਰ ਨਾ ਕਰੋ ਜਿਹੜੀਆਂ ਆਉਂਦੇ ਸਮੇਂ ਦੇ ਲਈ ਤੁਹਾਡੀ ਇੱਜ਼ਤ, ਕਿਉਂਕਿ ਪੈਸਾ ਟਕਾ ਬੰਦਾ ਕਹਿੰਦੇ ਹੁੰਦੇ ਨੇ ਦੁਬਾਰੇ ਕਮਾ ਲੈਂਦਾ ਹੈ, ਪੈਸਾ ਟਕੇ ਦੀ ਕਦੇ ਨਾ ਕਦੇ ਦੁਬਾਰੇ ਕਹਾਣੀ ਸੈੱਟ ਆ ਜਾਂਦੀ ਹੈ, ਪਰ ਇੱਜ਼ਤ ਵਾਲੀ ਕਦੇ ਕਹਾਣੀ ਸੈੱਟ ਨਹੀਂ ਆਉਂਦੀ। ਇਹਦੇ 'ਚ ਵੀ ਉਹੀ ਚੀਜ਼ ਹੋਈ ਹੈ। ਜਿਵੇਂ ਇਹ ਵੀਡੀਓ ਵਾਇਰਲ ਹੋਏ ਨੇ, ਅੱਜ ਵੀ ਪਤਾ ਨਹੀਂ ਕਿੰਨੇ ਕੁੜੀਆਂ ਨੇ ਆਪਦੇ ਬॉयਫ੍ਰੈਂਡ ਨੂੰ, ਕਿਉਂਕਿ ਦੇਖੋ ਹਸਬੈਂਡ ਵਾਈਫ ਵਾਲੇ 'ਚ ਤਾਂ ਫਿਰ ਵੀ ਕੋਈ ਨਾ ਕੋਈ ਸੀਮਾ ਰਹਿੰਦੀ ਹੈ, ਉਹ 'ਚ ਬਹੁਤ ਘੱਟ ਕੇਸ ਹੋਣੇ ਆ। ਜਿੰਨੇ ਇਹ ਅ, ਜੇ ਕਹੀਏ ਗਰਲਫ੍ਰੈਂਡ ਬॉयਫ੍ਰੈਂਡ ਵਾਲੇ ਨੇ, ਉਹਨਾਂ ਨੂੰ ਕਿੰਨਿਆਂ ਕੋਲ ਹੀ ਪਤਾ ਨਹੀਂ ਕਿਸੇ ਦੀ ਕੀ ਕੀ ਫੋਟੋਆਂ ਹਜੇ ਵੀ ਪਈਆਂ ਹੋਣਗੀਆਂ। ਠੀਕ ਹੈ ਵਾਇਰਲ ਨਹੀਂ ਹੋਈਆਂ ਉਹਨਾਂ ਦੀਆਂ, ਇੱਕ ਦੂਜੇ ਤੇ ਉਹਨਾਂ ਦਾ ਟਰਸਟ ਹੈ, ਟਰਸਟ ਬਰੀਚ ਨਹੀਂ ਹੋਇਆ, ਪਰ ਤੁਸੀਂ ਇਹ ਦੇਖਿਓ ਕਿ ਕਿੰਨੇ ਲੋਕ ਹੋਣੇ ਆ ਇਹ। ਉਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ, ਆਪਦੇ ਫੋਨਾਂ ਚੋਂ ਜਿਨ੍ਹਾਂ ਨੇ ਵੀ ਬਣਾਏ ਹੋਏ ਨੇ ਡਿਲੀਟ ਕਰ ਦਿਓ, ਫੋਟੋਆਂ ਨਾ ਖਿੱਚੋ ਅੱਗੇ ਨੂੰ, ਕਿਉਂਕਿ ਇਹ ਠੀਕ ਅ, ਅ, ਪੁਲਿਸ ਦੇ ਕੋਲੇ ਪਹੁੰਚ ਗਿਆ ਮਾਮਲਾ, ਅੱਗੇ ਕਾਰਵਾਈ ਸ਼ੁਰੂ ਹੋ ਗਈ ਹੈ, ਪਰ ਅਸਲ ਤੌਰ ਤੇ ਜਿਹੜੀ ਇੱਜ਼ਤ ਦਾਅ ਤੇ ਲੱਗ ਗਈ ਉਹਦਾ ਤੁਸੀਂ ਕੀ ਕਰੋਗੇ? ਇਹ ਕੁੜੀ ਤਾਂ ਹੱਲਾਸ਼ੇਰੀ ਦਿਖਾਤੀ, ਬਹੁਤਾ ਦਿਖਾ ਵੀ ਨਹੀਂ ਪਾਉਂਦੀਆਂ। ਇਹ ਚੀਜ਼ਾਂ ਬਣਾਉਣ ਤੋਂ ਪਹਿਲਾਂ ਤੇ ਬਣਨ ਤੋਂ ਪਹਿਲਾਂ ਇੱਕ ਚੀਜ਼ ਦਾ ਹਮੇਸ਼ਾ ਧਿਆਨ ਕਰਨਾ ਜ਼ਰੂਰੀ ਹੈ ਕਿ ਕਦੇ ਵੀ ਇਸ ਚੀਜ਼ ਨੂੰ ਅਲਾਉ ਨਾ ਕਰੋ ਤੇ ਨਾ ਹੀ ਅਜਿਹੀ ਚੀਜ਼ ਕ੍ਰੀਏਟ ਕਰੋ। ਹੁਣ ਠੀਕ ਹੈ ਵੀ ਭਾਵੇਂ ਕਿਸੇ ਵੀ ਕਾਰਨ ਕਰਕੇ ਉਹਨੇ ਮੁੰਡੇ ਨੇ ਵਾਇਰਲ ਕਰਤੀਆਂ, ਸਾਰੇ ਲੋਕ ਉਹਦੀ ਬਦਗੋਈ ਕਰ ਰਹੇ ਨੇ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਜ਼ਿੰਦਗੀ ਉਹਦੀ ਵੀ ਖਰਾਬ ਹੋ ਗਈ ਹੈ। ਕਿਸ ਗੁੱਸੇ ਨਾਲ ਇਹ ਚੀਜ਼ਾਂ ਵਾਇਰਲ ਹੋਈਆਂ ਨੇਗੀਆਂ ਇਹ ਰੱਬ ਜਾਣਦਾ ਜਾਂ ਉਹਨਾਂ ਦੇ ਅੰਦਰ ਦੀਆਂ ਗੱਲਾਂ ਜਾਣਦੀਆਂ ਨੇ।
ਹੁਣ ਜਿਹੜੀ ਕਹਾਣੀ ਸਭ ਦੇ ਸਾਹਮਣੇ ਆ, ਉਹਦੇ ਵਿੱਚ ਜੋ ਪਰ ਇਸ ਮੁੰਡੇ ਨੇ ਵੀ ਹਰਕਤ ਕਰੀ, ਉਹਨੂੰ ਕਦੇ ਵੀ ਕੋਈ ਜਸਟੀਫਾਈ ਨਹੀਂ ਕਰ ਸਕਦਾ। ਕਿੰਨੀ ਕੋਈ ਲੱਖ ਲੜਾਈ ਹੋਈ ਹੋਣੀ ਆ, ਉਹਦੇ ਪਾਸੇ ਵੱਟ ਲਓ, ਸਾਈਡ ਤੇ ਹੋ ਜਾਓ। ਜਿਵੇਂ ਕਹਿੰਦੇ ਹੁੰਦੇ ਨੇ ਵੀ ਕਈ ਵਾਰ ਗੁੱਸੇ 'ਚ ਬੰਦਾ ਕਹਿ ਜਾਂਦਾ ਵੀ ਮੈਂ ਖੁਦ ਮਰ ਜਾਂ ਜਾਂ ਕਿਸੇ ਨੂੰ ਮਾਰਦਾ, ਉਹ ਚੀਜ਼ ਦਾ ਕੋਈ ਹੀਲਾ ਨਹੀਂ ਹੈਗਾ, ਉਹਦਾ ਕੋਈ ਫਾਇਦਾ ਨਹੀਂ ਹੈ। ਉਸੇ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਦਾ ਵੀ ਨਹੀਂ ਹੈਗਾ। ਇਹਦੇ 'ਚ ਨੁਕਸਾਨ ਤੋਂ ਇਲਾਵਾ ਕੁਛ ਨਹੀਂ ਹੈ। ਅਜਿਹੇ ਜਦੋਂ ਫੈਸਲੇ ਕਦੇ ਗੁੱਸੇ 'ਚ ਲਏ ਜਾਂਦੇ ਨੇ, ਉਹ ਫੈਸਲੇ ਹਮੇਸ਼ਾ ਹੀ ਭਾਰੂ ਪੈਂਦੇ ਨੇ। ਇਸ ਕਰਕੇ ਇਹ ਚੀਜ਼ਾਂ ਤੋਂ ਜਿੰਨਾ ਬਚਿਆ ਹੋ ਜਾ ਸਕੇ ਬਚੇ। ਪਰ ਆਹ ਮੁੰਡੇ ਨੇ ਜਿਹੜੀ ਹਰਕਤ ਕਰੀ ਹੈ, ਬਾਕੀ ਮੁੰਡੇ ਵੀ ਇੱਕ ਚੀਜ਼ ਜ਼ਰੂਰ ਸਮਝਣ, ਜੇਕਰ ਕੋਈ ਕੁੜੀ ਤੁਹਾਡੇ ਨਾਲ ਰਿਲੇਸ਼ਨ ਬਣਾ ਵੀ ਰਹੀ ਹੈ, ਤਿਆਰ ਵੀ ਹੋ ਗਈ ਹੈ, ਉਹਨੇ ਕਿਸ ਤਰ੍ਹਾਂ ਦਾ ਟਰਸਟ ਤੁਹਾਡੇ ਤੇ ਕਰਿਆ ਹੋਣਾ ਇਹ ਤੁਸੀਂ ਸਮਝ ਨਹੀਂ ਪਾਓਗੇ, ਕਿਉਂਕਿ ਉਹਨੇ ਆਖਰ ਆਪਦੀ ਇੱਜ਼ਤ ਪੂਰੀ ਦਾਅ ਤੇ ਲਾਤੀ। ਕੀ ਉਦੋਂ ਬਾਅਦ ਦੇ ਵਿੱਚ ਵੀ, ਕਿਉਂਕਿ ਕਿੰਨੇ ਉਰੇ ਵੀ ਦੇਖਦੇ ਆ, ਕੋਈ ਕਿਸੇ ਨਾਲ ਅ, ਅ, ਜੇ ਕਹੀਏ ਕਿ ਕਾਲਜ ਟਾਈਮ ਦੇ ਵਿੱਚ ਜਾਂ ਅ, ਆਮ ਜੇ ਕਿਸੇ ਦੇ ਰਿਲੇਸ਼ਨ 'ਚ ਹੈਗੇ ਨੇ, ਲੋਕ ਫੋਟੋਆਂ ਖਿੱਚ ਖਿੱਚ ਪਾਈ ਜਾਂਦੇ ਨੇਗੇ। ਬਾਅਦ ਦੇ ਵਿੱਚ ਕਈ ਕੁੜੀਆਂ ਤਾਂ ਆਉਂਦੀਆਂ ਵੀ ਨਹੀਂ ਅੱਗੇ, ਉਹ ਤਾਂ ਕਹਿੰਦੀਆਂ ਨੇ ਏਆਈ ਐਡੀਟਡ ਨੇ ਜੀ, ਜਾਂ ਫੋਟੋਆਂ ਕਈਆਂ ਦੀ ਤਾਂ ਖੈਰ ਹੋ ਜਾਂਦੀਆਂ ਨੇ, ਪਰ ਕਈ ਐਂ ਵੀ ਕਹਿ ਕੇ ਸਾਰ ਦਿੰਦੀਆਂ ਨੇਗੀਆਂ। ਇਹ ਵੀ ਸਾਰ ਸਕਦੀ ਸੀਗੀ, ਪਰ ਇਹਨੇ ਹਿੰਮਤ ਦਿਖਾਈ ਹੈ। ਖੈਰ, ਇਸੇ ਤਰ੍ਹਾਂ ਦੇ ਨਾਲ ਇਹ ਹੈ ਵੀ ਜੇਕਰ ਜੇ ਤੁਹਾਡੇ ਨਾਲ ਇਸ ਤਰ੍ਹਾਂ ਦੀ ਕਿਸੇ ਦੀ ਕੋਈ ਗੱਲਬਾਤ ਹੈਗੀ ਵੀ ਆ, ਤਾਂ ਮੁੰਡਿਆਂ ਨੂੰ ਵੀ ਘੱਟੋ ਘੱਟ ਇੰਨੀ ਸ਼ਰਮ ਚਾਹੀਦੀ ਆ ਵੀ ਤੁਸੀਂ ਹੋਰ ਤਰੀਕੇ ਨਾਲ ਗੁੱਸਾ ਕੱਢਿਆ ਜਾ ਸਕਦਾ, ਪਾਸੇ ਪੱਟ ਲਓ ਆਪਦੇ, ਲੋੜ ਹੀ ਨਹੀਂ ਹੈਗੀ ਬੋਲਣ ਚਾਲਣ ਦੀ। ਪਰ ਆਹ ਵੀਡੀਓ ਵਾਇਰਲ ਕਰਕੇ, ਫੋਟੋਆਂ ਵਾਇਰਲ ਕਰਕੇ ਇਹ ਕੋਈ ਬਹੁਤੀ ਪੱਤਰਕਾਰੀ ਨਹੀਂ ਹੈਗੀ ਤੇ ਤੁਹਾਡੀ ਕੋਈ ਬਹੁਤੇ ਅ, ਜੇ ਕਹੀਏ ਹਿੰਮਤ ਦੀ ਦਾਤ ਨਹੀਂ ਹੈਗੀ, ਬਲਕਿ ਤੁਸੀਂ ਉਹ ਚੀਜ਼ਾਂ ਕਰ ਰਹੇ ਹੋ ਜਿਹੜੇ ਬੰਦੇ ਨੇ ਤੁਹਾਡੇ ਤੇ ਅੰਨ੍ਹੇਵਾਹ ਟਰਸਟ ਕਰਿਆ, ਉਹਦੀ ਤੁਸੀਂ ਟਰਸਟ ਤੋੜ ਰਹੇ ਹੋ। ਕਿਹੜੇ ਇਹ ਦੋਸ਼ਾਂ ਦੀ ਸਜ਼ਾ ਜੇ ਕਹੀਏ ਕਿ ਕਾਨੂੰਨ ਭਾਵੇਂ ਕਿਸੇ ਵੀ ਹੱਦ ਤੱਕ ਦਾ ਦੇ ਦੇ, ਰੱਬ ਅੱਗੇ ਜਦੋਂ ਸੁਣਵਾਈ ਹੋਣੀ ਆ ਉਦੋਂ ਇਹਨਾਂ ਸਾਰੀਆਂ ਚੀਜ਼ਾਂ ਦੀ ਸਜ਼ਾ ਕਿੱਡੀ ਔਖੀ ਹੋਊਗੀ ਇਹ ਸ਼ਾਇਦ ਤੁਸੀਂ ਵੀ ਨਹੀਂ ਜਾਣਦੇ ਹੈਗੇ। ਇਸ ਕਰਕੇ ਪਹਿਲੀ ਗੱਲ ਤਾਂ ਇਹ ਵੀਡੀਓ ਫੋਟੋਆਂ ਤੋਂ ਬਚਿਆ ਜਾਵੇ। ਇਹ ਜਿਵੇਂ ਕਹਿ ਦਈਏ ਨਾ ਵੀ ਚੱਲਦਾ ਫਿਰਦਾ ਬੰਬ ਆ ਇਹ ਜਿਹੜਾ ਫੋਨ ਹੱਥ 'ਚ ਫੜਾਤੇ ਨਾ ਲੋਕਾਂ ਦੇ ਕੈਮਰੇ ਵਾਲੇ, ਜਿਹਦਾ ਤੁਸੀਂ ਦੇਖੋ ਮਾੜੀ ਜਿਹੀ ਕੋਈ ਲੜਾਈ ਹੁੰਦੀ ਹੈ, ਫੋਨ ਕੱਢ ਕੇ ਖੜ ਜਾਂਦਾ ਅਗਲਾ, ਕੋਈ ਗੱਲਬਾਤ ਨਹੀਂ ਹੁੰਦੀ, ਗੁੱਸੇ ਗਿੱਲੇ ਇੱਕ ਘੰਟੇ ਬਾਅਦ ਸ਼ਾਂਤ ਹੋ ਜਾਂਦੇ ਨੇ, ਪਰ ਉਹ ਨਿਕਲੇ ਵੀਡੀਓ ਤੇ ਫੋਟੋਆਂ ਕਦੇ ਵਾਪਸ ਨਹੀਂ ਆਉਂਦੀਆਂ। ਤੇ ਉਸ ਠੀਕ ਉਸੇ ਤਰ੍ਹਾਂ ਦੇ ਨਾਲ ਹੈ, ਚਾਹੇ ਆਮ ਚੜਾਈ ਲੜਾਈ ਝਗੜੇ ਦੇ ਦੇਖ ਲਓ, ਫੋਨ ਕੱਢਣ ਨੂੰ ਮਿੰਟ ਲਾਉਂਦਾ ਅਗਲਾ, ਜਦੋਂ ਫੋਟੋ ਖਿੱਚਣੀ ਬੜੀ ਆਸਾਨ ਹੈ, ਰੱਖਣੀ ਅ, ਅ, ਉਦੋਂ ਵੀ ਔਖੀ ਹੈ ਤੇ ਉਦੋਂ ਬਾਅਦ 'ਚ ਸਾਂਭ ਕੇ ਰੱਖਣੀ ਉਦੋਂ ਵੀ ਔਖੀ ਹੈ। ਇਸ ਕਰਕੇ ਕੋਈ ਅਜਿਹੀਆਂ ਅਣਚਾਹੀਆਂ ਚੀਜ਼ਾਂ ਨਾ ਬਣਾਓ। ਠੀਕ ਹੈ, ਇਹਨੂੰ ਸ਼ੌਕ ਵਾਸਤੇ ਕਿਸੇ ਉਹ ਇਵੈਂਟ ਵਾਸਤੇ ਤੁਸੀਂ ਫੋਟੋਆਂ ਖਿੱਚ ਲਓ, ਪਰ ਅਜਿਹੀਆਂ ਚੀਜ਼ਾਂ ਕਦੇ ਨਾ ਕਰੋ ਜਿਹੜੀਆਂ ਜ਼ਿੰਦਗੀ ਤੇ ਭਾਰੀ ਪੈ ਜਾਣ।